ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜੋ ਹੁਣ ਦੀ ਵੱਡੀਆਂ ਖਬਰਾਂ ਜੋ ਆਈ ਆ ਸਾਹਮਣੇ, ਜੋ ਕਿ ਜਗਜੀਤ ਸਿੰਘ ਕਿਸਾਨ ਆਗੂ ਡੱਲੇਵਾਲ, ਜੋ ਕਿ ਬਾਈ ਮਰਨ ਵਰਤ ਤੇ ਇਕਿਆਸੀ ਦਿਨ ਹੋ ਚੱਲੇ, ਜੋ ਅੱਜ ਉਹਨਾਂ ਦਾ ਜੋ ਆਪਾਂ ਕਹਿ ਦਈਏ ਸਮਾਂ ਜੋ ਪੰਦਰਾਂ ਫਰਵਰੀ ਤੇ ਚੌਦਾਂ ਫਰਵਰੀ ਨੂੰ ਉਹਨਾਂ ਦੀ ਸੁਣਵਾਈ ਹੋਣ ਜਾ ਰਹੀ ਸੀ, ਤੇ ਹੁਣ ਜੋ ਉਹ ਉਡੀਕ ਪੂਰੀ ਹੋ ਚੱਲੀ, ਜਿਹਦੇ ਕਰਕੇ ਕਿ ਹੁਣ ਕੇਂਦਰ ਸਰਕਾਰ ਨਾਲ ਗੱਲਬਾਤ ਹੋਊਗੀ ਕਿਸਾਨ ਆਗੂ jagjit singh dallewal ਦੀ। ਤਾਂ ਗਿਆਰਾਂ ਵਜੇ ਉਹ ਇਧਰੋਂ ਚੰਡੀਗੜ੍ਹ ਐਂਬੂਲੈਂਸ ਦੇ ਵਿੱਚ ਲਿਆਇਆ ਜਾਊਗਾ, ਤਾਂ ਜਿਹਦੇ ਵਿੱਚ ਜਿਹੜੇ ਸਾਡੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ, ਤਾਂ ਉਸ ਵਾਅਦੇ ਤੋਂ ਮੁੱਕਰੇ ਆ, ਕਿਉਂਕਿ ਜਿਹੜਾ ਅੰਦੋਲਨ ਪਹਿਲੇ ਦੇ ਵਿੱਚ ਕਈ ਨੌਜਵਾਨ ਨੌਜਵਾਨ ਸ਼ਹੀਦ ਹੋਏ ਆ, ਕਈ ਜਾਨਾਂ ਚਲੀਆਂ ਗਈਆਂ। ਤਾਂ ਜਿਹੜਾ ਇਹ ਦੂਜਾ ਅੰਦੋਲਨ ਹੱਲੇ ਤੱਕ ਇਹਨੂੰ ਸਾਲ ਦੇ ਕਰੀਬ ਹੋ ਚੱਲਿਆ, ਤਾਂ ਜਿਹੜੇ ਇਹਨਾਂ ਦੇ ਨਾਲ ਸਾਡੇ ਕਿਸਾਨਾਂ ਨਾਲ ਵਾਅਦੇ ਕੀਤੇ, ਨਾ ਤਾਂ ਇਹਨਾਂ ਦੇ ਉਹ ਪੂਰੇ ਨਜ਼ਰ ਆਉਂਦੇ ਆ। ਤੇ ਜੇ ਗੱਲ ਕਰੀਏ ਸੈਂਟਰ ਸਰਕਾਰ ਦੀ, ਤਾਂ ਜਿਹੜਾ ਸੀਐਮ ਭਗਵੰਤ ਮਾਨ ਆ, ਇਹ ਦੋਨੇ ਮਿਲੀਆਂ ਜੁਲੀਆਂ ਸਰਕਾਰਾਂ ਗੀਆਂ। ਜਿਹੜਾ ਸੀਐਮ ਭਗਵੰਤ ਮਾਨ ਆ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਆ, ਇਹ ਸਿਰਫ ਇੱਕ ਰਬੜ ਦੀ ਮੋਹਰ ਬਣ ਕੇ ਰਹਿ ਗਿਆ, ਕਿਉਂਕਿ ਇਹਨੇ ਜਿਹੜੇ ਵਾਅਦੇ ਕਰੇ ਸੀ ਸਾਡੀਆਂ ਭੈਣਾਂ ਨਾਲ, ਸਾਡੇ ਬਜ਼ੁਰਗਾਂ ਨਾਲ ਵੀ ਹਰ ਮਹੀਨੇ ਦੀ ਮਹੀਨੇ ਹਜ਼ਾਰ ਰੁਪਇਆ ਦੇਊਂਗਾ, ਨਾ ਤਾਂ ਇਹਦਾ ਕਿਤੇ ਉਹ ਨਜ਼ਰ ਆਇਆ। ਤੇ ਇੱਕ ਵਾਅਦਾ ਹੋਰ ਕਰਾਈ ਸਾਡੇ ਬਜ਼ੁਰਗਾਂ ਨਾਲ, ਮਹੀਨੇ ਦੀ ਮਹੀਨੇ ਪੱਚੀ ਸੌ ਪੈਨਸ਼ਨ ਦੇਊਂਗਾ, ਨਾ ਇਹਦੇ ਉਹ ਆਏ ਆ ਵਾਅਦੇ ਨਜ਼ਰ। ਤਾਂ ਇਹ ਜਿਹੜੇ ਇਹਨਾਂ ਨੇ ਕੇਂਦਰ ਸਰਕਾਰ ਨੇ ਪਹਿਲਾਂ ਤੋਂ, ਜਦੋਂ ਅੰਦੋਲਨ ਪਹਿਲਾਂ ਸ਼ੁਰੂਆਤ ਤੋਂ ਚੱਲਿਆ ਸੀ, ਉਦੋਂ ਮੰਗਾਂ ਪੂਰੀਆਂ ਕੀਤੀਆਂ ਗਈਆਂ ਸੀ, ਵਾਅਦੇ ਤੋਂ ਉਹ ਫਿਰ ਤੋਂ ਬਾਅਦ ਤੇ ਇਨਕਾਰ ਕਰਤਾ। ਇਸ ਕਰਕੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਘੱਟੋ ਘੱਟ ਲੰਬੇ ਸਮੇਂ ਤੋਂ jagjit singh dallewal ਕਿਸਾਨ ਆਗੂ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਅੱਜ ਇਕਿਆਸੀ ਦਿਨ ਹੋ ਚੱਲੇ, ਜਿਹਦੀ ਕੀ ਹਾਲਤ ਬਹੁਤ ਗੰਭੀਰ ਆ, ਕਿਉਂਕਿ ਇੱਕ ਪਹਿਲਾਂ ਹੀ ਉਹ ਕੈਂਸਰ ਦੇ ਮਰੀਜ਼ ਆ, ਕੁਝ ਵੀ ਹੋ ਸਕਦਾ। ਤਾਂ ਜਿਹਦਾ ਹੁਣ ਸਮਾਂ ਚੌਦਾਂ ਫਰਵਰੀ ਨੂੰ ਪੂਰਾ ਹੋ ਚੁੱਕਿਆ, ਕਿਉਂਕਿ ਬਹੁਤ ਲੰਬਾ ਸਮਾਂ ਦਿੱਤਾ ਸੀ ਇਹਨਾਂ ਨੇ। ਤੋ ਉਹ ਜਿਹੜੀ ਉਹ ਹੁਣ ਜਾਂ ਕੇਂਦਰ ਸਰਕਾਰ ਨਾਲ ਗੱਲਬਾਤ ਹੋਣ ਜਾ ਰਹੀ ਆ, ਤਾਂ ਇਹ ਤੁਹਾਡੇ ਨਾਲ ਵਿਚਾਰ ਆਪਾਂ ਤੁਰੰਤ ਸਾਂਝੇ ਕਰਾਂਗੇ ਜਦੋਂ ਇਹ ਖਬਰ ਆਊਗੀ। ਖਨੌਰੀ ਬਾਰਡਰ ਤੋਂ ਹੁਣ ਰਵਾਨਾ ਹੋਣਗੇ ਗਿਆਰਾਂ ਵਜੇ, ਤਾਂ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਆ ਕੇਂਦਰ ਸਰਕਾਰ ਨਾਲ, ਕਿਉਂਕਿ ਜਿਹੜੇ ਕਿਸਾਨਾਂ ਨਾਲ ਹੁਣ ਬਹੁਤ ਜ਼ਿਆਦਾ ਇਹ ਜਦੋਂ ਦੀ ਇਹ ਸਰਕਾਰ ਆਈ ਆ, ਪੌਣੇ ਤਿੰਨ ਸਾਲ ਹੋ ਗਏ ਸੀਐਮ ਭਗਵੰਤ ਮਾਨ ਆਏ ਨੂੰ, ਤਾਂ ਉਦੋਂ ਦਾ ਅਤਿਆਚਾਰ ਬਹੁਤ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਧਰਨੇ ਤਾਂ ਜੇ ਗੱਲ ਕਰੀਏ ਥਾਂ ਥਾਂ ਤੇ ਧਰਨੇ ਲੱਗ ਰਹੇ ਆ, ਜਦੋਂ ਜੀ ਕਰਦਾ ਡਾਂਗਾ ਮਾਰ ਰਹੇ ਆ। ਨਾ ਇਹ ਬਜ਼ੁਰਗ ਦੇਖਦੇ ਆ, ਨਾ ਇਹ ਵਿੱਚ ਹੀ ਜਿਹੜੀਆਂ ਆਪਣੇ ਲੇਡੀਜ਼ ਆ। ਚੰਡੀਗੜ੍ਹ ਇੱਕ ਮੋਰਚਾ ਰੱਖਿਆ ਗਿਆ ਸੀ, ਇੱਕ ਤਾਂ ਆਪਣੇ ਕਿਸਾਨ ਆਗੂਆਂ ਦਾ, ਇੱਕ ਜੋ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਰੱਖਿਆ ਗਿਆ ਸੀ ਮੋਰਚਾ, ਤੇ ਸਿੰਘਾਂ ਦੇ ਵੀ ਡਾਂਗਾ ਮਾਰੀਆਂ ਗਈਆਂ, ਕਿਸਾਨਾਂ ਦੇ ਵੀ, ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ।
ਜਿਹਦੇ ਵਿੱਚ ਇਹ ਸਰਕਾਰ ਚਾਰੇ ਪਾਸੋਂ ਫਿੱਟ ਮੂੰਹ ਹੀ ਮਿਲ ਰਹੀ ਆ, ਇਹ ਚਾਰੇ ਪਾਸੋਂ, ਕਿਉਂਕਿ ਦਿੱਲੀ ਤੋਂ ਤਾਂ ਹਾਰ ਚੁੱਕੇ। ਜਿਹਨੂੰ ਦਿੱਲੀ ਵਾਲਾ ਲਾਲਾ ਕਹਿੰਦੇ ਸੀ ਨਾ, ਉਹਦੇ ਝਾੜੂ ਦੀਆਂ ਤੀਲਾਂ ਤੀਲਾਂ ਹੋ ਗਈਆਂ, ਉਹਨੂੰ ਖਿਲਾਰਤਾ ਝਾੜੂ ਨੂੰ ਦਿੱਲੀ ਵਾਲਿਆਂ ਨੇ ਦਿਲ ਚੋਂ। ਜਿਹੜਾ ਇਹਦੇ ਭੁਲੇਖਾ ਸੀਗਾ, ਇਹਦਾ ਜਿਹੜਾ ਤੁਹਾਡਾ ਲਾਲਾ ਗਾ ਕੇਜਰੀਵਾਲ, ਇਹਦੇ ਭੁਲੇਖਾ ਸੀਗਾ ਦਿਲ 'ਚ ਵੀ ਮੈਂ ਤਾਂ ਜਿੱਤਣਾਗਾ, ਕਿਉਂਕਿ ਇਹਨੇ ਇੱਕ ਬੀਜੇਪੀ ਨੂੰ ਇੱਕ ਚੈਲੰਜ ਦਿੱਤਾ ਗਿਆ ਸੀ। ਕਹਿੰਦਾ ਤੁਸੀਂ ਹਿੰਦੀ ਦੇ ਵਿੱਚ ਕਿਹਾ ਸੀ, ਤੁਸੀਂ ਇਸ ਜਨਮ ਦੇ ਵਿੱਚ ਕਹਿੰਦਾ ਮੈਨੂੰ ਨਹੀਂ ਹਰਾ ਸਕਦੇ ਤੇ ਤੁਹਾਨੂੰ ਅਗਲਾ ਜਨਮ ਲੈਣਾ ਪਊ, ਅਗਲੇ ਜਨਮ 'ਚ ਤਾਂ ਭਾਵੇਂ ਹਰਾ ਦਿਓ। ਤਾਂ ਬੀਜੇਪੀ ਵਾਲਿਆਂ ਨੂੰ ਇਹਨਾਂ ਨੂੰ ਇਸੇ ਜਨਮ ਦੇ ਵਿੱਚ ਹੀ ਹਰਾਇਆ ਗਾ, ਨਾਲੇ ਇਹਨਾਂ ਨੂੰ ਚੈਲੰਜ ਵੀ ਕੀਤਾ, ਇਹ ਖੁਦ ਮੰਨੇ ਵੀ ਆ ਵੀ ਜੋ ਹੁਣ ਸਾਡਾ ਜਿਹੜਾ ਸਮਾਂ ਸੀ ਉਹ ਲੰਘ ਚੁੱਕਿਆ, ਹੁਣ ਇਹ ਬੀਜੇਪੀ ਚਲਾਊਗੀ ਇਹ ਸਰਕਾਰ। ਵੀ ਸਾਡੀ ਇੰਨੀ ਕੁ ਅਪੀਲ ਆ, ਜਿਵੇਂ ਅਸੀਂ ਸ਼ੁਰੂਆਤ ਤੋਂ ਮੰਗਾਂ ਪੂਰੀਆਂ ਕਰਦੇ ਆਏ ਆ ਤਾਂ ਐਵੇਂ ਕੀ ਇਹ ਕਰਨ, ਕਿਉਂਕਿ ਇਹਨਾਂ ਨੇ ਕੋਈ ਖਾਸ ਕੰਮ ਨਹੀਂ ਕਰੇ ਦਿੱਲੀ ਦੇ ਵਿੱਚ। ਜੇ ਕਰੇ ਹੁੰਦੇ ਫਿਰ ਹਾਰਦੇ ਨਹੀਂ ਸੀਗੇ। ਤੇ ਜੇ ਹੁਣ ਗੱਲ ਕਰੀਏ ਜਿਹੜਾ ਇਹ ਦਿੱਲੀ ਵਾਲਾ ਲਾਲਾ ਤੇ ਉਧਰੋਂ ਸੀਐਮ ਭਗਵੰਤ ਮਾਨ, ਹੁਣ ਇਹਨਾਂ ਦੋਨਾਂ ਦੀ ਨਜ਼ਰ ਪੰਜਾਬ ਦੇ ਵਿੱਚ ਆ, ਹੁਣ ਮਿਲ ਕੇ ਲੁੱਟਣਗੇ ਪੰਜਾਬ ਨੂੰ ਇਹ ਦੋਨੇ, ਕਿਉਂਕਿ ਜਿਹੜਾ ਕੇਜਰੀਵਾਲ ਆ ਦਿੱਲੀ ਤੋਂ ਤਾਂ ਲੱਤ ਮਾਰਤੀ ਇੱਥੋਂ ਵਾਲਿਆਂ ਨੇ, ਤਾਂ ਹੁਣ ਰਹਿ ਗਿਆ ਇਕੱਲਾ ਪੰਜਾਬ। ਹੁਣ ਇਹ ਮਿਲ ਕੇ ਉਹਨੂੰ ਲੁੱਟਣਗੇ ਸਾਡੇ ਪੰਜਾਬ ਨੂੰ। ਜਿਹੜਾ ਸੀਐਮ ਭਗਵੰਤ ਮਾਨ ਆ, ਇਹਨੇ ਤਾਂ ਕਹਿ ਵੀ ਦਿੱਤਾ ਸਾਡੇ ਦੋ ਸਾਲ ਹਜੇ ਪਏ ਆ ਜੀ ਹੋਰ, ਤਾਂ ਦੋ ਸਾਲਾਂ 'ਚ ਇਹਨੂੰ ਪਤਾ ਹੈਗਾ ਵੀ ਮੈਂ ਆਪਦਾ ਕਰੋੜਾਂ ਦਾ ਬੰਗਲਾ ਤਾਂ ਉਹਦੇ ਕੋਲੇ ਹੈਗੇ ਹੀ ਆ ਕੇਜਰੀਵਾਲ ਕੋਲੇ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ, ਸੜੇ ਜਿਹੇ ਲੀੜੇ, ਮੈਂ ਜੀ ਆਮ ਆਦਮੀ ਆ ਕਹੂਗਾ, ਤਾਂ ਹੀ ਤਾਂ ਉਹਨੂੰ ਹਰਾਤਾ, ਆਮ ਆਦਮੀ ਆ, ਕੋਈ ਚੰਗਾ ਕੰਮ ਤਾਂ ਕਰਿਆ ਨਹੀਂ ਇਹਨਾਂ ਨੇ। ਤੇ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹ ਵੀ ਇੱਕ ਬੁੱਚੜ ਬਾਹਲਾ ਬੇਕਾਰ, ਇੰਨਾ ਇਹਨੇ ਵਾਅਦੇ ਕਰੇ ਲੋਕਾਂ ਨਾਲ ਵੱਡੇ ਵੱਡੇ, ਮੈਂ ਜੀ ਨੌਕਰੀਆਂ ਦਿੱਤੀਆਂ ਪੰਜਾਬ ਦੇ ਵਿੱਚ, ਮੈਂ ਇਹ ਕੀਤਾ ਜੀ ਉਹ ਕੀਤਾ, ਕੀ ਕੀਤਾ ਫਿਰ? ਤੂੰ ਹਰਦਾ ਨਹੀਂ ਸੀਗਾ ਜੇ ਕਰਿਆ ਹੁੰਦਾ ਚੱਜ ਦਾ ਕੁਛ। ਜਿਹਦੇ ਵਿੱਚ ਚਾਰੇ ਪਾਸੋਂ ਇਹਨਾਂ ਨੂੰ ਫਿਟਬੂਹੀ ਮਿਲ ਰਹੀ ਆ। ਤਾਂ ਜੋ ਹੁਣ jagjit singh dallewal ਪਚੱਤਰ ਸਾਲ ਦਾ ਬਜ਼ੁਰਗ ਜੋ ਮਰਨ ਵਰਤ ਤੇ ਬੈਠੇ ਨੂੰ ਅੱਜ ਇਕਿਆਸੀ ਦਿਨ ਹੋ ਚੱਲੇ, ਤਾਂ ਉਹਨਾਂ ਦੀ ਹਜੇ ਸੁਣਵਾਈ ਅੱਜ ਜੋ ਪੰਦਰਾਂ ਚੌਦਾਂ ਫਰਵਰੀ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਚੌਦਾਂ ਫਰਵਰੀ ਨੂੰ ਕਿਸਾਨ ਆਗੂ jagjit singh dallewal ਦੀ ਸੁਣਵਾਈ ਹੋਊ, ਉਹ ਸਮਾਂ ਪੂਰਾ ਹੋ ਚੱਲਿਆ। ਤੇ ਅੱਜ ਜੋ ਚੰਡੀਗੜ੍ਹ ਦੇ ਵਿੱਚ ਗਿਆਰਾਂ ਵਜੇ ਮੀਟਿੰਗ ਰੱਖੀ ਗਈ ਹੈ ਕੇਂਦਰ ਸਰਕਾਰ ਦੀ, ਜਿਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਉਹਨਾਂ ਦਾ ਕਹਿਣਾ ਇਹ ਆ। ਕਿਉਂਕਿ ਇੱਕ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ, ਜਿਹੜਾ ਪਹਿਲੇ ਅੰਦੋਲਨ ਅੰਦੋਲਨ ਬਹੁਤ ਲੰਬਾ ਚੱਲਿਆ ਸੀ, ਉਹ ਵੀ ਇੱਕ ਸਾਲ ਕਿਸਾਨ ਆਗੂ ਸਾਰੇ ਜਿੰਨੇ ਵੀ ਸੀ ਆਪਣੇ ਕਿਸਾਨ ਭਰਾ ਉੱਥੇ ਘੱਟੋ ਘੱਟ ਸਾਲ ਵਾਂਗੂ ਪਹਿਲਾਂ ਖੱਜਲ ਖਰਾਬ ਹੋਈ ਆ, ਕਿੰਨੀਆਂ ਜਾਨਾਂ ਚਲੀਆਂ ਗਈਆਂ ਸੀ, ਕਿੰਨੇ ਨੌਜਵਾਨ ਸ਼ਹੀਦ ਹੋਏ ਆ। ਤਾਂ ਉਦੋਂ ਇਹਨਾਂ ਨੇ ਇੱਕ ਝੂਠਾ ਦਿਲਾਸਾ ਦੇ ਕੇ ਉੱਥੋਂ ਕਿਸਾਨ ਕਿਸਾਨਾਂ ਨੂੰ ਸਾਰਿਆਂ ਨੂੰ ਘਰੇ ਭੇਜਤਾ ਜੀ ਵੀ ਹਾਂ ਤੁਹਾਡੀਆਂ ਮੰਗਾਂ ਜੋ ਤੁਸੀਂ ਕਹੋਗੇ ਉਹ ਹੋਊਗਾ, ਵਾਅਦੇ ਤੋਂ ਫੇਰ ਮੁੱਕਰ ਗਏ। ਇਹਦਾ ਕਰਕੇ ਹੁਣ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਹਰ ਵਕਤ ਮੋਰਚਾ ਜਾਰੀ ਆ।
ਤਾਂ ਜੋ ਹੁਣ ਇਹ ਸਮਾਂ ਉਹਨਾਂ ਦਾ ਪੂਰਾ ਹੋ ਚੱਲਿਆ, ਕਿਉਂਕਿ ਇਹਨਾਂ ਨੇ ਵਾਅਦਾ ਕਰਿਆ ਸੀ ਵੀ ਚੌਦਾਂ ਫਰਵਰੀ ਨੂੰ jagjit singh dallewal ਦੀ ਸੁਣਵਾਈ ਹੋਊਗੀ, ਤਾਂ ਅੱਜ ਉਹ ਸੁਣਵਾਈ ਹੋਣ ਜਾ ਰਹੀ ਆ। ਦੇਖਦੇ ਆ ਆਪਾਂ ਕੀ ਕਹਿੰਦੇ ਆ ਇਹ ਸੁਣਵਾਈ ਦੇ ਵਿੱਚ, ਤਾਂ ਆਪਾਂ ਤੁਹਾਡੇ ਨਾਲ ਤੁਰੰਤ ਸਾਂਝੇ ਕਰਾਂਗੇ ਵਿਚਾਰ ਜਦੋਂ ਉੱਥੋਂ ਕੋਈ ਖਬਰ ਆਈ। ਤਾਂ ਹੁਣ ਆਪਾਂ ਫਿਰ ਤੋਂ ਕਹਿਣੇ ਆ ਜੀ, ਜਿੱਥੋਂ ਤੱਕ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਗੱਲਬਾਤ ਨਹੀਂ ਹੁੰਦੀ ਤੇ ਆਪਣਾ ਵਿਊ ਲੈਣ ਵਾਸਤੇ ਨਹੀਂ ਵੀਡੀਓ ਬਣਾਉਂਦੇ, ਚਾ ਆਪਾਂ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ ਵੀ ਇਹਨਾਂ ਤੋਂ ਬਚੋ, ਕਿਉਂਕਿ ਦੋ ਸਰਕਾਰਾਂ ਤੋਂ ਪਹਿਲਾਂ ਅੱਕ ਕੇ ਤੀਜਾ ਘਰ ਭਗਵੰਤ ਮਾਨ ਦਾ ਚੁਣਿਆ ਸੀ, ਇਹਨੇ ਵੀ ਲੱਤ ਮਾਰਤੀ ਸਾਰਿਆਂ ਦੀ। ਚਲੋ ਜੀ, ਖਾਸ ਕਰਕੇ ਅਪੀਲ ਕਰਦੇ ਆ ਆਪਣੇ ਭਰਾਵਾਂ ਭੈਣਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਵੀਡੀਓ ਨੂੰ ਗਰੁੱਪਾਂ ਵਿੱਚ ਪਾ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤੇ ਇੱਕ ਇੰਨੀ ਕੁ ਅਪੀਲ ਕਰਦੇ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟਾਕ ਤੇ, ਧੰਨਵਾਦ।